ਨਵਜੋਤ ਸਿੰਘ ਚਾਹਲ, 42 ਸਟੇਡੀਅਮ ਦਾ ਬਾਕਸਰ ਹਾਂ ਜੀ ਮੈਂ। ਪਹਿਲਾਂ ਪਿੱਛੇ ਸਾਡੇ ਕੋਚ ਦੀ ਬਦਲੀ ਹੋ ਗਈ ਸੀ 56, ਮੈਂ ਉੱਥੇ ਵੀ ਜਾਂਦਾ ਰਿਹਾ ਜੀ। ਮੈਨੂੰ 6-7 ਸਾਲ ਹੋ ਗਏ ਬਾਕਸਿੰਗ ਕਰਦੇ ਨੂੰ। ਮੈਂ ਪਿਛਲੇ ਸਾਲ ਸੀਨੀਅਰ ਨੈਸ਼ਨਲ ਖੇਡਣ ਗਿਆ ਸੀਗਾ ਜੀ, ਜਿੱਥੇ ਕਿ ਮੈਂ ਦੋ ਫਾਈਟਾਂ ਜਿੱਤਿਆ, ਠੀਕ ਹੈ ਜੀ। ਇੱਕ ਮੈਨੂੰ ਬਾਏ ਮਿਲੀ ਹੈ ਤੇ ਮੈਂ ਇੱਕ ਫਾਈਟ ਕੱਢੀ ਹੈ ਤੇ ਉਹ ਤੋਂ ਬਾਅਦ ਮੈਂ ਥਰਡ ਫਾਈਟ ਹਾਰਦਾ ਸਾਗਰ ਨਾਮ ਦੇ ਮੁੰਡੇ ਤੋਂ, ਜੋ ਕਿ ਏਸ਼ੀਅਨ ਮੈਡਲਿਸਟ ਸੀਗਾ, ਸਿਲਵਰ ਮੈਡਲਿਸਟ ਸੀਗਾ ਜੀ ਏਸ਼ੀਅਨ ਗੇਮ 'ਚ। ਮੈਂ ਉਹ ਤੋਂ ਹਾਰ ਜਾਂਦਾ ਜੀ ਮੈਂ, ਤੇ ਮੇਰਾ ਨਾਮ ਨੈਸ਼ਨਲ ਗੇਮਸ ਲਈ ਸਿਲੈਕਟ ਹੋ ਜਾਂਦਾ, ਕਿਉਂਕਿ ਇੰਡੀਆ ਦੇ ਟੌਪ 6 ਬਾਕਸਰ 'ਚ ਮੈਂ ਇਨਕਲੂਡ ਹੋ ਜਾਂਦਾ। ਉਹ ਤੋਂ ਬਾਅਦ ਕਈ ਬੰਦੇ ਨੋਕ ਹੋਏ, ਉਹ ਬਾਅਦ ਦੀਆਂ ਗੱਲਾਂ ਨੇ, ਮੇਰਾ ਰੈਂਕ ਵੱਧਦਾ ਗਿਆ। ਮੇਰਾ ਲਿਸਟ 'ਚ ਇੰਡੀਆ ਦੇ ਟੌਪ 3 'ਚ ਨਾਮ ਹੈ ਨਵਜੋਤ ਸਿੰਘ ਚਾਹਲ ਦਾ। ਮੇਰੇ ਕੋਲ ਲਿਸਟ ਹੈ, ਮੈਂ ਤੁਹਾਨੂੰ ਲਿਸਟ ਵੀ ਫਾਰਵਰਡ ਕਰ ਦੂੰਗਾ ਜੀ।
ਓਕੇ।
ਤੇ ਮੈਨੂੰ ਜਦੋਂ ਇਹ ਲਿਸਟ ਮਿਲੀ, ਮੈਂ ਕੈਨੇਡਾ ਤੋਂ ਫਲਾਈਟ ਲਈ, ਮੈਂ ਆਪਦੇ ਸਿਸਟਰ ਕੋਲ ਵਿਜ਼ਿਟ ਕਰਨ ਗਿਆ ਹੋਇਆ ਸੀਗਾ। ਮੈਂ ਸਪੈਸ਼ਲੀ ਇਸ ਕੰਮ ਲਈ ਕੈਨੇਡਾ ਤੋਂ ਇੰਡੀਆ ਆਇਆ ਤੇ ਮੈਂ ਆ ਕੇ ਟ੍ਰੇਨਿੰਗ ਸ਼ੁਰੂ ਕਰਤੀ। ਨੀਅਰ ਅਬਾਊਟ 15 ਡੇਜ਼ ਹੋ ਗਏ ਮੈਨੂੰ ਟ੍ਰੇਨਿੰਗ ਕਰਦੇ, ਮਾਰਨਿੰਗ ਈਵਨਿੰਗ। ਤੇ ਸਡਨਲੀ ਮੈਨੂੰ ਮੇਰਾ ਕੋਈ ਨਹੀਂ ਕਹਿੰਦਾ ਵੀ ਟਰਾਇਲ ਹੋਣਗੇ, ਇਹ ਹੋਣਗੇ। ਸਡਨਲੀ ਅੱਜ ਮੈਨੂੰ ਕਿਤੋਂ ਖਬਰ ਮਿਲਦੀ ਹੈ, ਇਹ ਮੇਰੇ ਫਰੈਂਡ ਨੇ ਸਚਿਨ, ਇਹਨਾਂ ਤੋਂ ਖਬਰ ਮੈਨੂੰ ਫੋਨ ਆਉਂਦੀ ਹੈ, ਕਹਿੰਦਾ ਤੈਨੂੰ ਫੋਨ ਆਇਆ ਵੀ ਟਰਾਇਲ ਹੋ ਰਹੇ ਨੇ ਅੱਜ। ਇਹਨਾਂ ਨੂੰ 12 ਵਜੇ ਫੋਨ ਆਉਂਦਾ ਵੀ 2 ਵਜੇ ਤੁਹਾਡੇ ਟਰਾਇਲ ਨੇ। ਮੈਨੂੰ ਸੈੱਲ ਫੋਨ ਵੀ ਨਹੀਂ ਆਉਂਦਾ। ਮੈਂ ਖੁਦ ਆਪਣੇ ਕੋਚ ਨੂੰ ਫੋਨ ਕਰਦਾ ਕਿ ਅੱਜ ਟਰਾਇਲ ਲਏ ਜਾ ਰਹੇ ਨੇ, ਤਾਂ ਸਰ ਕਹਿੰਦੇ ਹਾਂਜੀ ਟਰਾਇਲ ਲਏ ਜਾ ਰਹੇ ਨੇ। ਸਰ ਪਹਿਲਾਂ ਤਾਂ ਮੈਂ ਦੇਖੋ ਉੱਥੇ ਤੱਕ ਫਾਈਟ ਕੀਤਾ ਮੈਂ
ਚਲੋ ਜੇ ਟਰਾਇਲ ਲੈਣੇ ਹੋਣ, ਕਿੰਨਾ ਟਾਈਮ ਪਹਿਲਾਂ ਟਰਾਇਲ ਲਈਦੇ ਹੁੰਦੇ ਆ?
Trial sir, first of all trial ਨਹੀਂ ਬਣਦੇ, ਕਿਉਂਕਿ ਮੈਂ ਉਹ ਸੀਟ ਲਈ ਕੁਆਲੀਫਾਈ ਕੀਤਾ, ਮੈਂ ਉੱਥੇ ਤੱਕ ਗਿਆ। ਜੇ ਮੈਂ ਉੱਥੇ ਤੱਕ ਜਾਂਦਾ ਨਾ।
ਮੰਨ ਲਓ ਜੇ ਐਸੋਸੀਏਸ਼ਨ ਚਾਹੇ, ਓਲੰਪਿਕ ਐਸੋਸੀਏਸ਼ਨ, ਕਿੰਨਾ ਟਾਈਮ ਪਹਿਲਾਂ ਟਰਾਇਲ ਲੈਣੇ ਹੁੰਦੇ ਆ? ਮਹੀਨਾ ਡੇਢ ਮਹੀਨਾ ਪਹਿਲਾਂ ਚਾਹੀਦੇ ਆ ਨਾ?
ਸਰ ਟਰਾਇਲ ਦਾ ਨਹੀਂ ਮੈਨੂੰ ਇੰਨੀ ਨੌਲੇਜ ਹੈਗੀ trial the, but sir thing is that ਮੈਂ ਉਹ ਸੀਟ ਰਿਜ਼ਰਵ ਕੀਤੀ ਹੈ ਚੰਡੀਗੜ੍ਹ ਲਈ।
ਪਿਛਲੀ ਵਾਰੀ ਜਦੋਂ ਖੇਡ ਕੇ ਆਏ ਉਦੋਂ ਟਰਾਇਲ ਲਏ ਸੀ ਪਿਛਲੀ ਵਾਰੀ?
ਮੈਂ ਪਿਛਲੇ, ਹਾਂ ਨਹੀਂ ਸਰ, ਮੈਂ ਉੱਥੇ ਖੇਡਿਆ, ਮੈਂ ਉਹ ਰਿਜ਼ਰਵ ਕੀਤੀ ਹੈ ਸੀਟ ਆਪਣੇ ਲਈ।
ਓਕੇ।
ਜੇ ਮੈਂ ਉੱਥੇ ਤੱਕ ਪਹੁੰਚਦਾ ਹੀ ਨਾ, ਚੰਡੀਗੜ੍ਹ ਚੋਂ ਕਿਹਨੂੰ ਭੇਜ ਦਿੰਦੇ ਜੀ ਇਹ?
ਤੁਹਾਡਾ ਕੀ ਇਤਰਾਜ਼ ਆ ਮੇਨਲੀ?
ਮੇਰਾ ਇਤਰਾਜ਼ ਇਹ ਹੈ ਜੀ, ਮੇਰੀ ਕਮਾਈ ਹੋਈ ਸੀਟ ਤੇ ਕਿਸੇ ਹੋਰ ਮੁੰਡੇ ਨੂੰ ਭੇਜ ਰਹੇ ਨੇ।
ਓਕੇ। ਇਨਸਾਫ ਲਈ ਤੁਸੀਂ ਕੀ ਕਰੋਗੇ?
ਠੀਕ ਹੈ ਜੀ। ਇਨਸਾਫ ਲਈ ਤਾਂ ਜੀ ਮੈਂ ਬਸ ਮੇਰੇ ਕੋਲ ਤਾਂ ਆਹੀ ਹੈ ਜੀ, ਇੱਕ ਲੈਟਰ, ਕੋਰਟ ਤੇ ਵੀ ਜਾਊਂਗਾ ਜੀ, ਇੱਕ ਲੈਟਰ ਪਾਤੀ, ਜੇ ਨਹੀਂ ਸੁਣਵਾਈ ਹੁੰਦੀ ਜੀ ਫਿਰ ਬਾਹਰ ਬੂਰ ਵਗ ਜਾਂਗੇ ਜੀ ਉਹੀ ਅੱਕ ਕੇ।
ਕੋਰਟ ਵੀ ਜਾਓਗੇ? ਤੁਹਾਨੂੰ ਇਹਨਾਂ ਨੇ ਬੁਲਾਇਆ ਨਹੀਂ ਟਰਾਇਲ ਵਾਸਤੇ, ਤੁਹਾਡਾ ਇਤਰਾਜ਼ ਹੈ?
ਟਰਾਇਲ ਲਈ ਬੁਲਾਇਆ ਵੀ ਨਹੀਂ ਤੇ ਟਰਾਇਲ ਹੋ ਕਦੋਂ ਰਹੇ ਨੇ? 10 ਦਿਨ ਪਹਿਲਾਂ। ਰੱਬ ਨਾ ਕਰੇ ਜੀ, ਆਪਾਂ ਇੱਕ ਬਹੁਤ ਮਾਈਨਰ ਇੰਜਰੀ ਮੰਨਦੇ ਆ, ਇਹ ਔਨ ਗਾਰਡ ਕਰਦਾ ਜੀ, ਮੈਂ ਇਹਦੇ ਮੁੱਕਾ ਮਾਰਿਆ ਜੀ, ਮੇਰੀ ਐਲਬੋ ਲੱਗ ਗਈ ਜੀ, ਇਹਦੀ ਐਲਬੋ ਲੱਗ ਗਈ ਮੇਰੇ ਉਰੇ, ਇਹਦੀ ਐਲਬੋ ਲੱਗ ਗਈ ਜੀ ਮੇਰੇ ਉਰੇ, ਮੈਂ ਇੰਜਰਡ ਹੋ ਗਿਆ। ਮੈਂ 10 ਦਿਨ ਤੱਕ ਪਰਫਾਰਮ ਕਰ ਪਾਊਂਗਾ? 10 ਦਿਨ ਪਹਿਲਾਂ ਇਹ ਟਰਾਇਲ ਲੈ ਰਹੇ ਨੇ ਜੀ।
ਓਕੇ।
ਕੀ ਮਤਲਬ ਬਣਦਾ ਐਡੇ ਵੱਡੇ ਇਵੈਂਟ ਤੋਂ 10 ਦਿਨ ਪਹਿਲਾਂ ਟਰਾਇਲ ਲੈਣ ਦਾ? ਕੋਈ ਹੱਕ ਹੀ ਨਹੀਂ ਬਣਦਾ।
ਇਹ 'ਚ ਕਿਹਦੀ ਮਿਲੀ ਭੁਗਤ ਲੱਗਦੀ ਹੈ ਤੁਹਾਨੂੰ, ਕਿਉਂ?
ਤੁਸੀਂ ਇਹ ਤਾਂ ਜੀ ਸਾਰਾ ਡਿਪਾਰਟਮੈਂਟ ਹੀ ਹੈ ਜੀ,
ਘਟੀਆ, ਮਤਲਬ ਜਿਹੜੇ ਅੱਛੇ ਲੈਵਲ ਦੇ ਖਿਡਾਰੀ ਨਹੀਂ ਉਹਨਾਂ ਨੂੰ ਉੱਪਰ ਲਿਜਾਣ ਦੀ ਨਹੀਂ, ਅੱਛੇ ਖਿਡਾਰੀਆਂ ਨੂੰ ਧੱਕਿਆ ਜਾ ਰਿਹਾ ਪਿੱਛੇ।
ਨਹੀਂ ਅੱਗੇ ਆਣ ਦਿੱਤਾ ਜਾਂਦਾ ਜੀ, ਸਭ ਬਿਲਕੁਲ ਧੱਕਿਆ ਜਾ ਰਿਹਾ ਜੀ। ਜਿਹੜੇ ਉਹਨਾਂ ਕੋਲ ਰੈਗੂਲਰ ਟ੍ਰੇਨਿੰਗ ਕਰਦੇ ਨੇ ਉਹਨਾਂ ਨੂੰ ਭੇਜ ਰਹੇ ਨੇ ਉਹ।
ਓਕੇ।
ਉਹ ਤੁਹਾਡੇ ਲੈਵਲ ਤੇ ਹੈ?
ਆਪਣੀ ਮਰਜ਼ੀ ਨਾਲ ਫੇਰ ਬਦਲ ਕਰ ਰਹੇ ਨੇ। ਮੇਰਾ ਕੋਈ ਇਤਰਾਜ਼ ਹੋਵੇ, ਮੇਰਾ weight ਨਾ ਸੈੱਟ ਹੋਵੇ ਜੀ। ਮੈਂ 92 ਪਲੱਸ ਖੇਡਦਾ ਜੀ, ਮੇਰਾ 93 94 ਕਿਲੋ ਭਾਰ ਹੈ। ਮੈਂ ਆਪਣੇ weight ਲਈ ਕੁਆਲੀਫਾਈ ਹਾਂ, ਮੈਂ ਮੈਡੀਕਲੀ ਫਿੱਟ ਹਾਂ ਜੀ। ਮੈਨੂੰ ਕਿਉਂ ਰੋਕਿਆ ਜਾ ਰਿਹਾ ਮੇਰੇ?
ਤੁਹਾਡਾ
ਨਾਮ ਸਚਿਨ ਹੈ ਜੀ। ਮੈਂ 71 ਕਿਲੋ ਲਈ ਨੈਸ਼ਨਲ ਗੇਮਸ ਲਈ ਕੁਆਲੀਫਾਈ ਹੋਇਆ ਸੀਗਾ ਜੀ। ਪਿਛਲੇ 3 ਸਾਲ ਤਿੰਨ ਵਾਰੀ ਨੈਸ਼ਨਲ ਗੇਮਸ ਲਈ ਕੁਆਲੀਫਾਈ ਹੋਇਆ, ਮੈਨੂੰ ਤਿੰਨੋਂ ਵਾਰੀ 'ਚ ਇੱਕ ਵਾਰ ਵੀ ਚਾਂਸ ਨਹੀਂ ਮਿਲਿਆ ਜੀ।
ਓਕੇ।
ਠੀਕ ਹੈ ਜੀ, ਨਾ ਇੰਟਰ ਕਾਲਜ ਖੇਲਿਆ ਮੈਂ, ਇੰਟਰ ਕਾਲਜ ਗੋਲਡ ਮੈਡਲਿਸਟ ਹਾਂ, ਮੈਨੂੰ ਆਲ ਇੰਡੀਆ ਇੰਟਰ ਯੂਨੀਵਰਸਿਟੀ ਵੀ ਨਹੀਂ ਮਿਲੀ ਜੀ।
ਅੱਜ ਕੀ ਹੋਇਆ ਟ੍ਰਾਇਲ ਬਾਰੇ ਤੁਹਾਨੂੰ ਕਦੋਂ ਪਤਾ ਲੱਗਿਆ?
ਅੱਜ ਟਰਾਇਲ ਬਾਰੇ ਜੀ ਮੈਨੂੰ 12 ਵਜੇ ਫੋਨ ਆਉਂਦਾ ਕੋਚ ਸਾਹਿਬ ਦਾ। ਠੀਕ ਹੈ ਜੀ, ਕਹਿੰਦੇ ਆ ਕਿ ਬਾਈ ਤੇਰਾ 1 ਵਜੇ ਟਰਾਇਲ ਹੈ, ਤਾਂ ਇੱਥੇ ਆਪਣਾ ਸਮਾਨ ਲੈ ਕੇ ਪਹੁੰਚ ਜੀ।
ਓਕੇ।
ਮੈਂ ਵੇਟ ਤੋੜ ਰਿਹਾ ਸੀਗਾ ਜੀ, ਮੇਰਾ ਪਹਿਲਾਂ ਹੀ 10 ਕਿਲੋ ਵੇਟ ਉੱਪਰ ਚੱਲ ਰਿਹਾ ਸੀਗਾ ਜੀ। ਹੁਣ ਵੇਟ ਤੋੜ ਕੇ ਮੈਂ ਆਇਆ ਤਾਂ ਕਹਿ ਰਹੇ ਤੁਹਾਡਾ ਟਰਾਇਲ ਹੈ। ਟਰਾਇਲ ਕਰਾਈ ਜੀ, ਮੇਰੇ ਟਰਾਇਲ 'ਚ ਮੇਰਾ ਡਿਸੀਜਨ, ਮੈਂ ਟਰਾਇਲ ਦਿੱਤੇ ਜੀ, ਟਰਾਇਲ 'ਚ ਡਿਸੀਜਨ ਚੇਂਜ ਕਰਤਾ।
ਤੁਹਾਨੂੰ ਲੱਗਦਾ ਕਿ ਡੇਢ ਮਹੀਨਾ ਪਹਿਲਾਂ ਇਹ ਜੇ ਟ੍ਰਾਇਲ ਲੈਣਾ ਸੀ, ਡੇਢ ਮਹੀਨਾ ਪਹਿਲਾਂ ਚਾਹੀਦਾ ਸੀ ਲੈਣਾ ਪ੍ਰੋਪਰ ਸਿਲੈਕਟ?
ਹਾਂ, ਤਾਂ ਮੇਰੇ 71 ਕਿਲੋ 'ਚ ਕੁਆਲੀਫਾਈ ਹੋਇਆ ਸੀਗਾ ਜੀ। ਟਰਾਇਲ ਮੇਰੇ 80 ਕਿਲੋ 'ਚ ਕਰਾਏ ਗਏ ਜੀ ਔਰ ਮੇਰਾ 76 ਵੇਟ ਚੱਲ ਰਿਹਾ ਸੀਗਾ ਜੀ। 80 81 ਕਿਲੋ ਦੇ ਲੜਕੇ ਨਾਲ ਟਰਾਇਲ ਕਰਾਏ ਗਏ। ਤਾਂ ਮੈਂ ਇਹ ਚਾਹੁੰਦਾ ਜੀ ਮੇਰੇ 71 ਕਿਲੋ 'ਚ ਟਰਾਇਲ ਹੋਵੇ, ਤਾਂ ਟਰਾਇਲ ਤਾਂ ਬਣਦੇ ਨਹੀਂ ਹੈ ਜੀ, ਮੈਂ ਕੁਆਲੀਫਾਈ ਖੁਦ ਹੋਇਆ।
ਤੇ ਇਹਦੀ ਸ਼ਿਕਾਇਤ ਕਿੱਥੇ ਕਿੱਥੇ ਕਰੋਗੇ?
ਸਭ ਦੇ weight
ਇਹਦੀ ਸ਼ਿਕਾਇਤ ਜੀ ਜਿੱਥੇ ਤੱਕ ਹੋਊਗਾ ਜੀ ਮੇਰੇ ਕੋਲ, ਮੈंने ਹਰ ਵਾਰੀ ਮੇਰੇ ਨਾਲ ਨਾ ਇਨਸਾਫ ਹੋਇਆ ਜੀ। ਮੈਨੂੰ ਆਲ ਇੰਡੀਆ 'ਚ ਵੀ ਹਰ ਜਗ੍ਹਾ ਇਹੀ ਕਰਿਆ ਜੀ, ਪੋਲਿਟਿਕਸ ਹੀ ਕਰਦੇ ਰਹੇ ਆ, ਮੈਨੂੰ ਕੋਈ ਚਾਂਸ ਨਹੀਂ।
ਸਭ ਦੇ weight ਉੱਪਰ।
ਇਹਦੇ ਵਿੱਚ ਕੌਣ ਧੱਕਾ ਕਰ ਰਿਹਾ ਤੁਹਾਡੇ ਨਾਲ, ਉਹਨਾਂ ਦੇ ਨਾਲ?
ਇਹ ਸਿਸਟਮ ਵਾਲੇ ਹੀ ਹੈ ਜੀ, ਸਿਸਟਮ ਵਾਲੇ ਜੀ ਆਪਣੀ ਦੋਸਤ ਦਿਖਾਉਂਦੇ ਹੈ ਕਿ ਇੱਥੇ ਵਰਦੀ
ਜਿਹੜੇ
ਪਾਵਰ ਚ ਆ।
ਪਾਵਰ 'ਚ।
ਚੰਡੀਗੜ੍ਹ ਦੀ ਓਲੰਪਿਕ ਐਸੋਸੀਏਸ਼ਨ ਆ, ਉਹ ਕਰਦੇ ਆ।
ਹਾਂਜੀ, ਪਾਵਰ 'ਚ ਹੈਗੇ ਆ ਨਾ ਜਿਹੜੇ ਸਿਸਟਮ 'ਚ ਆ, ਉਹੀ ਦਬਾਉਣ ਦੀ ਸੋਚਦੇ ਆ, ਪਤਾ ਨਹੀਂ ਕੀ ਹੈ। ਗਰੀਬ ਬੰਦੇ ਨੂੰ ਕਦੇ ਅੱਗੇ ਆਉਣ ਨਹੀਂ ਦਿੰਦੇ।
ਤੇ ਇਨਸਾਫ ਲਈ ਤੁਸੀਂ ਕੋਰਟ ਵੀ ਜਾਓਗੇ ਤੇ ਗਵਰਨਰ ਨੂੰ,
ਹਾਂਜੀ ਜੀ, ਜਿੱਥੇ ਤੱਕ ਜਾਣਗੇ ਜੀ ਹੱਥ ਪੈਰ ਮਾਰ।
ਜੋ ਚੰਡੀਗੜ੍ਹ ਦੇ ਪ੍ਰਸ਼ਾਸਕ ਨੇ, ਉਹਨਾਂ ਨੂੰ ਵੀ ਸ਼ਿਕਾਇਤ ਕਰੋਗੇ?
ਹਾਂਜੀ, ਪੂਰੇ ਹੱਥ ਪੈਰ ਮਾਰੂੰਗੇ ਜੀ ਆਪਣੇ ਹੱਕ ਲਈ।
ਤੇ ਜਿਹੜੀ ਨੈਸ਼ਨਲ ਹੈਗੀ ਆ ਤੁਹਾਡੀ ਬਾਡੀ, ਉੱਥੇ ਵੀ ਜਾਓਗੇ ਸ਼ਿਕਾਇਤ ਕਰਨ?
ਹਾਂਜੀ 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 ਨੈਸ਼ਨਲ ਲੈਟਰ ਔਨ ਨੇਮ ਲੈਟਰ ਆਇਆ ਵਾ, ਚੰਡੀਗੜ੍ਹ ਤੋਂ ਨਾਮ ਆਇਆ ਵਾ ਲਿਸਟ 'ਚ ਸਾਡਾ ਜੀ 71 ਕਿਲੋ 'ਚ, ਤਾਂ ਕਰਕੇ ਤਾਂ ਵੀ ਨਹੀਂ ਭੇਜ ਰਹੇ, ਤਾਂ ਵੀ ਟਰਾਇਲ ਕਰਾਉਣਾ।
ਲੈਟਰ ਹੀ ਪਾ ਸਕਦੇ ਹਾਂ ਜੀ ਆਪਾਂ, ਹੋਰ ਕੀ ਕਰ ਸਕਦੇ।
ਟਰਾਇਲ ਕਰਾਉਣ ਦਾ ਤਾਂ ਕੋਈ ਮਤਲਬ ਹੀ ਨਹੀਂ ਬਣਦਾ ਜੀ ਸਾਡਾ।
ਜੇ ਤੁਸੀਂ ਕਰਾ ਵੀ ਰਹੇ ਹੋ, 10 ਦਿਨ ਪਹਿਲਾਂ ਮੇਰੇ ਕੋਈ ਇੰਜਰੀ ਹੋ ਜਾਂਦੀ ਹੈ, ਆਪਾਂ ਬਹੁਤ ਮਾਈਨਰ ਇੰਜਰੀ ਮੰਨਦੇ ਹਾਂ, ਆਹ ਬਹੁਤ ਕਾਮਨ ਜੀ ਗੱਲ ਹੈ, ਇਹਨੇ ਔਨ ਗਾਰਡ ਰੱਖਿਆ ਹੋਇਆ ਜੀ, ਮੈਂ ਮੁੱਕਾ ਮਾਰੂੰਗਾ, ਮੇਰੇ ਵੱਜੂਗੀ ਹੀ ਵੱਜੂਗੀ।
ਹਾਂ,
ਮੇਰੇ ਮਾਈਨਰ ਇੰਜਰੀ ਹੋ ਗਈ, ਮੈਂ ਕੀ ਪਰਫਾਰਮੈਂਸ ਦਊਂਗਾ ਜੀ ਉੱਥੇ? ਮੈਂ ਕਾਹਦੇ ਲਈ ਸਿਲੈਕਟ ਹੋਊਂਗਾ?
ਪ੍ਰੈਕਟਿਸ ਕੱਲਾ ਨਿਊਜ਼ ਆਈ ਹੈ ਕਿ ਨਵਜੋਤ ਮੁੰਡਾ ਚਹਿਲ ਹੈ, ਨੈਸ਼ਨਲ ਦੇ ਵਿੱਚ ਸਿਲੈਕਟ ਹੋਇਆ ਹੋਇਆ ਆਲਰੇਡੀ।
ਓਲੰਪਿਕ ਨਾਲ ਗੱਲ ਕਰੋ, ਓਲੰਪਿਕ ਦੇ ਸੈਕਟਰੀ ਨਾਲ ਗੱਲ ਕਰੋ। ਓਲੰਪਿਕ ਵਾਲਿਆਂ ਨੇ ਟ੍ਰਾਇਲ ਲਏ ਨੇ, ਓਲੰਪਿਕ ਲੈ ਕੇ ਜਾ ਰਹੀ ਨਾ।
ਨਹੀਂ, ਤੁਸੀਂ ਵੀ ਕੋਈ ਟ੍ਰਾਇਲ ਲੈ ਰਹੇ ਹੋ ਕਿਸੇ ਹੋਰ ਬੰਦੇ ਨੂੰ ਐਡਜਸਟ ਕਰਨ ਲਈ?
ਨਹੀਂ, ਓਲੰਪਿਕ ਵਾਲਿਆਂ ਨੇ ਲਿਆ, ਉਹਨਾਂ ਦਾ ਅਬਜ਼ਰਵਰ ਆਇਆ ਸੀ, ਉਹਨਾਂ ਨੇ ਲਿਆ ਟ੍ਰਾਇਲ ਓਲੰਪਿਕ ਵਾਲਿਆਂ ਨੇ।
ਨਹੀਂ, ਓਲੰਪਿਕ ਵਾਲਿਆਂ ਨੇ ਇੱਥੇ ਚੰਡੀਗੜ੍ਹ ਲੈਣੇ ਟ੍ਰਾਇਲ?
ਚੰਡੀਗੜ੍ਹ ਓਲੰਪਿਕ ਲੈ ਕੇ ਜਾ ਰਹੀ ਨਾ।
ਓਕੇ।
ਆਪਣਾ ਨੈਸ਼ਨਲ ਗੇਮਸ ਦੇ ਵਿੱਚ ਟੀਮ ਲੈ ਕੇ ਜਾਂਦੇ ਨੇ ਚੰਡੀਗੜ੍ਹ ਓਲੰਪਿਕ ਐਸੋਸੀਏਸ਼ਨ ਵਾਲੇ।
ਨਹੀਂ, ਪਰ ਟ੍ਰਾਇਲ ਸਰ 10-12 ਦਿਨ ਪਹਿਲਾਂ ਨਹੀਂ ਹੁੰਦਾ ਹੁੰਦਾ।
ਘੱਟੋ ਘੱਟ ਮਹੀਨਾ ਡੇਢ ਮਹੀਨਾ ਪਹਿਲਾਂ ਹੁੰਦਾ।
ਇਸ ਤਰ੍ਹਾਂ ਉਹ ਤੁਹਾਨੂੰ ਨਾ ਸਾਰਾ ਸਮਝਾ ਦੇਣਗੇ। ਜੇ ਬੰਦਾ ਭੱਜ ਗਿਆ, ਟ੍ਰਾਇਲ ਦੇਣ ਨਹੀਂ ਆਇਆ, ਤੇ ਹੁਣ ਉਹਨੂੰ ਧੱਕੇ ਨਾਲ ਥੋੜਾ ਹੀ ਟ੍ਰਾਇਲਾਂ 'ਚ ਵਾੜਾਂਗੇ।
ਹੁਣ ਤੇ ਤੁਸੀਂ ਨਵਜੋਤ ਚਹਿਲ ਸਾਡੇ ਕੋਲ ਆਏ ਨੇ ਨਿਊਜ਼ ਲਗਾਉਣ ਵਾਸਤੇ, ਕਹਿੰਦੇ ਇਹਨਾਂ ਨਾਲ ਧੱਕਾ ਹੋਇਆ, ਨੈਸ਼ਨਲ ਲੈਵਲ ਤੇ ਇਹਨਾਂ ਦਾ ਇੰਟਰਨੈਸ਼ਨਲ ਲਈ ਨਾਂ ਆ ਚੁੱਕਿਆ ਲਿਸਟ ਦੇ ਵਿੱਚ, ਉਹਦੀ ਥਾਂ ਤੇ।
ਇਸ ਤਰ੍ਹਾਂ ਹੈ ਜੀ, ਮੇਰੀ ਗੱਲ ਸੁਣੋ, ਇਸ ਤਰ੍ਹਾਂ ਹੁੰਦਾ ਨਾ ਜੀ ਕਿ ਵੀ ਜਿਹੜੇ ਟਰਾਇਲ ਹੁੰਦੇ ਨਾ, ਇਹ ਇਸ ਕਰਕੇ ਹੁੰਦੇ, ਕਈ ਬੱਚੇ ਜਿਹੜੇ ਹੈਗੇ ਆ ਪ੍ਰੈਕਟਿਸ ਨਹੀਂ ਕਰਦੇ।
ਹਾਂਜੀ। ਹਾਂਜੀ ਹਾਂਜੀ। ਓਕੇ।
ਇਹ ਪੁਰਾਣਾ ਇਹਨਾਂ ਦਾ ਕਿਤੇ ਆਇਆ ਹੋਏਗਾ ਮੈਡਲ, ਪਰ ਆਉਣ ਤਾਂ ਸਹੀ ਨਾ, ਕਿਸੇ ਉੱਥੇ ਆ ਕੇ ਦੱਸਣ ਕੋਈ ਚੀਜ਼, ਸਾਹਮਣੇ ਤਾਂ ਆਉਣ।
ਓਕੇ।
ਜਦੋਂ ਟਰਾਇਲ ਹੁੰਦੇ ਆ ਤੇ ਇਹਨਾਂ ਨੂੰ ਬੁਲਾਇਆ ਜਾਂਦਾ, ਸਾਹਮਣੇ ਆਉਣੇ ਚਾਹੀਦੇ।
ਨਹੀਂ, ਅੱਜ ਗਏ ਸੀ ਕਹਿੰਦੇ ਉੱਥੇ ਜਿੱਥੇ ਟ੍ਰਾਇਲ।
ਕਿਸੇ ਦਾ weight ਜ਼ਿਆਦਾ ਹੁੰਦਾ, ਕਿਸੇ ਦਾ ਏਜ ਜ਼ਿਆਦਾ ਹੁੰਦੀ ਹੈ, ਜਦ ਕਿ ਸਾਹਮਣੇ ਤੁਸੀਂ ਆਓ ਤਾਂ ਹੀ ਪਤਾ ਲੱਗਦਾ ਨਾ ਜੀ ਕਿਸੇ ਚੀਜ਼ ਦਾ। ਅੱਛਾ, ਫੇਰ ਕਿਸੇ ਦੇ ਇੰਜਰੀ ਹੋਈ ਹੁੰਦੀ ਹੈ। ਦੇਖੋ, ਬੱਚੇ ਤਾਂ ਉੱਥੇ ਜਿਹੜੇ ਲੈ ਕੇ ਜਾਣੇ ਆ, ਉਹ ਸਹੀ ਬੱਚੇ ਲੈ ਕੇ ਜਾਣੇ ਆ।
ਥੋੜਾ ਜਿਹਾ ਆਪਾਂ ਨੂੰ ਉਹਨੂੰ ਟ੍ਰਾਇਲ ਨਹੀਂ ਕਹਿ ਸਕਦੇ, ਉਹਨੂੰ ਆਪਾਂ ਸਿਲੈਕਸ਼ਨ ਕਹਿ ਸਕਦੇ ਹਾਂ।
ਸਿਲੈਕਸ਼ਨ ਟਰਾਇਲ ਹੀ ਹੁੰਦੇ ਆ ਇਹ, ਸਿਲੈਕਸ਼ਨ ਟਰਾਇਲ ਹੁੰਦੇ ਨਾ ਜੀ।
ਇਹ ਅੱਜ ਗਏ ਤਾਂ ਸੀਗੇ ਉੱਥੇ ਜਿੱਥੇ ਹੋ ਰਹੇ ਸੀ ਟ੍ਰਾਇਲ।
ਮੇਰੀ ਦਵਾਈ ਪਾ ਦਿਓ ਤੁਸੀਂ, ਪਾ ਦਿਓ।
ਨਹੀਂ, ਮੈਨੂੰ ਤਾਂ ਉੱਥੇ ਮਿਲਿਆ ਨਹੀਂ ਕੋਈ ਵੀ। ਮੈਨੂੰ
ਨਹੀਂ ਨਹੀਂ, ਮਿਲਿਆ ਤਾਂ
ਹੂੰ
ਜਿਹੜੇ ਮਿਲੇ ਆ ਉਹਨਾਂ ਦੀ
ਸੀ ਡੀਐਸਪੀ ਸਾਹਿਬ
ਹੈਗੀ ਤੁਹਾਡੇ ਕੋਲ?
ਵੀਡੀਓ ਬਣੀ ਹੈ।
ਨੂੰ ਮਿਲ ਕੇ ਆਏ ਨੇ।
ਹਲੋ,
ਨਹੀਂ, ਉਹਨਾਂ ਦੀ ਵੀਡੀਓ ਬਣੀ ਹੈ, ਸਾਰਾ ਕੁਝ ਹੈਗਾ
ਓਕੇ।
ਪਿੱਛੇ ਪਈ ਹੋਣੀ
ਉੱਥੇ। ਉਹਨਾਂ ਦੇ ਸੈਕਟਰੀ ਸਾਹਿਬ ਵੀ ਬੈਠੇ ਸੀ।
ਤੇ ਤੁਸੀਂ ਕੋਈ ਇਹਨਾਂ ਨੂੰ ਟ੍ਰਾਇਲ ਵਾਸਤੇ ਕੋਈ ਲੈਟਰ ਭੇਜਿਆ ਜਾਂ ਨੋਟਿਸ ਭੇਜਿਆ ਜਾਂ ਫੋਨ ਕੀਤਾ ਕੋਈ?
ਨਹੀਂ, ਇਹਨਾਂ ਚੀਜ਼ਾਂ ਦਾ ਤਾਂ ਉਹਨਾਂ ਨਾਲ ਗੱਲ ਕਰੋ ਨਾ, ਉਹਨਾਂ ਦੇ ਸੈਕਟਰੀ ਨਾਲ। ਜੋ ਟਰਾਇਲ ਰੱਖੇ ਸੀਗੇ ਸੈਕਟਰੀ ਦੇ ਵਿੱਚ, ਉਹ ਟਰਾਇਲਾਂ ਦੇ ਵਿੱਚ ਜਿਹੜਾ ਬੰਦਾ ਆ ਗਿਆ ਉਹਦੇ ਟਰਾਇਲ ਲੈਣੇ ਹੁੰਦੇ ਆ, ਠੀਕ ਹੈ ਨਾ?
ਫਿਰ ਸੈਕਟਰੀ ਨੇ ਭੇਜਿਆ ਨਹੀਂ ਨਾ ਜੀ। ਜੀ, ਮੇਰੀ ਗੱਲ ਹੋਈ ਹੈ ਡੀਐਸਪੀ,
ਜਿਹੜਾ ਬੰਦਾ ਨਹੀਂ ਆਇਆ ਹੈ ਜੀ।
ਮੇਰੀ ਵਿਰਕ ਸਾਹਿਬ ਨਾਲ ਗੱਲ ਹੋਈ ਹੈ, ਉਹ ਕਹਿੰਦੇ ਟ੍ਰਾਇਲ ਸੈਕਟਰੀ ਨੇ ਲਏ ਨੇ।
ਹਾਂਜੀ, ਕੀ
ਇਹਦਾ ਮਤਲਬ ਜੇ ਸੈਕਟਰੀ ਨੇ ਲਏ ਨੇ, ਉਹਨਾਂ ਨੇ ਜਾਣ ਕੇ ਬੰਦੇ ਨੂੰ ਨਹੀਂ ਬੁਲਾਇਆ, ਇਹਦਾ ਕੋਈ ਦਾਲ 'ਚ ਕਾਲਾ ਜ਼ਰੂਰ ਹੈ।
ਹੈਗੀ।
ਉਹ ਬੰਦੇ ਨੂੰ ਦੱਸੇ ਨਹੀਂ ਕੋਈ ਲੈਟਰ ਨਹੀਂ, ਕੋਈ ਫੋਨ।
ਦੇਖੋ, ਗੱਲ ਇਹ ਹੈਗੀ ਹੈ ਕਿ ਜਿਹੜੀ ਐਸੋਸੀਏਸ਼ਨ ਹੁੰਦੀ ਨਾ,
ਹਾਂਜੀ।
ਉਹ ਓਲੰਪਿਕ ਦਾ ਸੈਕਟਰੀ ਬਣਿਆ, ਆਪਦੇ ਰੂਲ ਬਣਾ ਰੱਖਿਆ, ਜਿਹੜੇ ਨੈਸ਼ਨਲ ਰੂਲ ਆ ਉਹਨਾਂ ਨੂੰ ਫਾਲੋ ਨਹੀਂ ਕਰਦੇ।
ਸਭ ਤੋਂ ਉੱਤੇ ਹੁੰਦੀ ਹੈ, ਜਿਹੜੀ ਵੀ ਐਸੋਸੀਏਸ਼ਨ ਹੁੰਦੀ ਹੈ, ਠੀਕ ਹੈ ਨਾ ਜੀ? ਉਹਨਾਂ ਦੇ ਬੱਚਿਆਂ ਦਾ ਉਹਨਾਂ ਨੂੰ ਪਤਾ ਹੁੰਦਾ।
ਹੂੰ ਹੂੰ।
ਸਾਡੇ ਸਾਹਮਣੇ ਟਰਾਇਲ ਹੁੰਦੇ ਆ, ਜੇ ਕਿਸੇ ਦੇ ਟਰਾਇਲ ਹੋਏ ਉੱਥੇ, ਜਿਹਦੇ ਟਰਾਇਲ ਹੋਏ ਉਹਦੀ ਵੀਡੀਓ ਬਣੀ ਹੈ।
ਇਹਦਾ ਮਤਲਬ ਜੋ ਡਾਇਰੈਕਟਰ ਇਸ ਗੇਮ ਦੇ ਨੇ ਮਿਸਟਰ ਵਿਰਕ ਡੀਐਸਪੀ, ਉਹ ਗੜਬੜ ਕਰ ਰਹੇ ਨੇ ਤੁਹਾਡੇ ਮੁਤਾਬਕ?
ਹਾਂਜੀ, ਨਹੀਂ, ਗੜਬੜ ਕੋਈ ਨਹੀਂ ਹੁੰਦੀ।
ਜੇ ਉਹਨਾਂ ਨੇ ਬੁਲਾਈ ਨਹੀਂ ਕੋਈ ਨੋਟਿਸ ਨਹੀਂ।
ਦੇਖੋ ਨਾ, ਉਹ ਤਾਂ ਸਾਹਮਣੇ ਟਰਾਇਲ ਹੁੰਦੇ ਆ, ਗੜਬੜ ਕੋਈ ਨਹੀਂ ਹੁੰਦੀ।
ਤੁਸੀਂ ਦੇਖੋ ਦੇਖੋ ਦੇਖੋ, ਨਵਜੋਤ ਚਹਿਲ ਕੈਨੇਡਾ ਤੋਂ ਆਇਆ ਸਪੈਸ਼ਲ ਟਿਕਟ ਕਟਾ ਕੇ ਵੀ ਮੈਂ ਆਵਾਂਗਾ, ਅੱਜ ਪਹੁੰਚਿਆ ਵੀ ਉੱਥੇ।
ਦੇਖੋ, ਇਸ ਤਰ੍ਹਾਂ ਹੈ ਕਿ ਜੇ ਕੈਨੇਡਾ ਤੋਂ ਆਏ ਹੈਗੇ ਆ, ਦੇਖੋ ਉਹਦਾ ਤਾਂ ਫਿਰ ਤਾਂ ਇਹ ਆਊਟ ਆਫ ਕੰਟਰੀ ਰਹਿੰਦੇ ਆ।
ਚਲੋ ਜੇ ਤੁਹਾਨੂੰ ਹੁਣ ਮਿਲਦੇ ਆ, ਤੁਹਾਨੂੰ ਜੇ ਤੁਹਾਨੂੰ ਮਿਲਦੇ ਆ, ਇਹ ਫੋਨ ਕਰਦੇ, ਕੰਸੀਡਰ ਕਰੋਗੇ ਕੇਸ ਇਹਨਾਂ ਦਾ? ਅੱਜ ਹੁਣੇ ਤੁਹਾਨੂੰ ਮਿਲਦੇ ਆ।
ਇਹ ਤਾਂ ਦੇਖੋ ਜੀ, ਉਹਨਾਂ ਨਾਲ ਗੱਲ ਕਰੋ। ਜੇ ਉਹ ਚਾਹੁੰਦੇ ਆ ਟਰਾਇਲ, ਜੇ ਇਹ ਚਾਹੁੰਦੇ ਆ ਟਰਾਇਲ ਦੇਣੇ, ਤਾਂ ਉਸ ਐਸੋਸੀਏਸ਼ਨ ਦੇ ਸੈਕਟਰੀ ਜਾਂ ਪ੍ਰੈਜ਼ੀਡੈਂਟ ਨਾਲ ਕੰਟੈਕਟ ਕਰੋ।
ਨਹੀਂ ਨਹੀਂ, ਉਹਦੇ ਸਾਰੇ ਨਹੀਂ ਹੁੰਦਾ ਜੀ ਇਹ ਗੱਲ।
ਜੇ ਉਹ ਰੱਖਦੇ ਆ ਤਾਂ ਸਾਡੇ ਸਾਹਮਣੇ ਟਰਾਇਲ ਹੋ ਜਾਣਗੇ।
ਨੈਸ਼ਨਲ ਇਹ ਜਦੋਂ ਨੈਸ਼ਨਲ ਲੈਵਲ ਤੇ ਗੱਲ ਆ ਜੇ ਤਾਂ ਤੁਹਾਨੂੰ ਨੈਸ਼ਨਲ ਲੈਵਲ ਦਾ ਸੈਕਟਰੀ ਬਣਾਇਆ ਕਿ ਤੁਹਾਡੀ ਜ਼ਿੰਮੇਵਾਰੀ ਹੈ ਇਹ। ਤੁਹਾਨੂੰ ਜਦੋਂ ਫੋਨ ਕਰੇਗਾ ਤੁਸੀਂ ਬੁਲਾਓ।
ਦੇਖੋ, ਸਾਡੀ ਜ਼ਿੰਮੇਵਾਰੀ ਤਾਂ ਇਹ ਹੈ ਜਿਹੜੇ,
ਉਹਦੀ ਹੁੰਦੀ ਆਪਦੇ, ਉਹਦੀ ਹੁੰਦੀ ਡਿਊਟੀ ਦੇ ਖਿਡਾਰੀਆਂ ਦੀ ਜ਼ਿੰਮੇਵਾਰੀ ਆ ਆਪਣੀ। ਜਦੋਂ ਕੋਈ ਗੇਮ ਕਰਾਉਣੀ ਆ, ਤੁਸੀਂ ਇੰਟਰਨੈਸ਼ਨਲ ਲੈ ਕੇ ਜਾਣੀ ਆ, ਤੁਹਾਡੀ
ਦੇਖੋ, ਗੱਲ ਏਦਾਂ ਹੁੰਦੀ ਹੈ, ਮੇਰੀ ਵੀ ਗੱਲ ਸੁਣੋਗੇ?
ਜੀ ਜੀ।
ਠੀਕ ਹੈ, ਤੁਸੀਂ ਮੇਰੀ ਵੀ ਗੱਲ ਸੁਣ ਲਓ ਨਾ।
ਹਾਂਜੀ।
ਜਿੰਨੀ ਤੇਜ਼ੀ ਨਾਲ ਤੁਸੀਂ ਬੋਲਦੇ ਨਾ, ਇੰਨੀ ਗੱਲ ਨਹੀਂ ਸਮਝ ਆਉਂਦੀ। ਗੱਲ ਏਦਾਂ ਹੈਗੀ ਹੈ ਕਿ ਵੀ ਦੇਖੋ, ਟਰਾਇਲ ਹੁੰਦੇ ਆ, ਟਰਾਇਲ ਐਸੋਸੀਏਸ਼ਨ ਨੇ ਬੱਚੇ ਸੱਦਦੇ ਆ।
ਠੀਕ ਹੈ।
ਜਿਹੜੇ ਬੱਚੇ ਕੁਆਲੀਫਾਈਡ ਹੁੰਦੇ ਆ ਜਾਂ ਜਿਹੜੇ ਵੀ ਬੱਚੇ ਟਰਾਇਲ ਦੇਣਾ ਚਾਹੁੰਦੇ ਆ, ਸਿਲੈਕਸ਼ਨ ਟਰਾਇਲਾਂ ਦੇ ਵਿੱਚ ਉਹ ਆਉਂਦੇ ਹੈਗੇ ਆ, ਠੀਕ ਹੈ ਜੀ।
ਇਹ ਟਾਈਮ ਕਿੰਨਾ ਪੀਰੀਅਡ ਪਹਿਲਾਂ ਪ੍ਰੋਸੈਸ ਸ਼ੁਰੂ ਹੋ ਜਾਂਦਾ ਹੈ?
ਕਿਹੜਾ ਜੀ?
ਇਹ ਜਿਹੜਾ ਬੁਲਾਉਣ ਦਾ ਟ੍ਰਾਇਲ?
ਇਹ ਤਾਂ ਐਸੋਸੀਏਸ਼ਨ ਨੂੰ ਪੁੱਛੋ ਨਾ, ਐਸੋਸੀਏਸ਼ਨ ਦਾ।